ਕਾਂਡ ਚੌਥਾ। ਕਦੇ ਇਹ ਨਰ ਪਿੰਡ ਸੀ ਥੰਮਣ ਵਾਲਾ, ਪਰ ਹੁਣ ਗੋਹਾ ਹੋ ਕੇ ਰਹਿ ਗਿਆ ਹੈ। ਕੱਲ੍ਹ ਰਾਤ ਪਿੰਡ ਦੀਆਂ ਗਲੀਆਂ ਵਿੱਚ ਦਿਓ ਫਿਰ ਗਿਆ। ਚਾਰ ਬੰਦੇ ਮਾਰ ਦਿੱਤੇ ਗਏ ਦਿਓ ਨੇ, ਇੱਕ ਤੀਵੀਂ, ਤਿੰਨ ਆਦਮੀ। ਪਿੰਡ ਦੀ ਰਾਤ ਜਿਵੇਂ ਸਿਖਰ ਦੁਪਹਿਰ ਹੋਵੇ। ਪਿੰਡ ਦਾ ਇੱਕ ਇੱਕ ਬੰਦਾ ਜਾਗਦਾ ਪਿਆ ਸੀ, ਪਰ ਆਪਣੇ ਅੰਦਰੀਂ ਗੋਲੀਆਂ ਦੀ ਆਵਾਜ਼ ਕਿਸ ਨੂੰ ਨਹੀਂ ਸੁਣੀ ਹੋਣੀ। ਦਿਓ ਦੜਦੜਾਉਂਦਾ ਗਲੀਆਂ ਵਿੱਚ ਘੁੰਮਦਾ ਫਿਰਦਾ ਰਿਹਾ। ਪਿੰਡ ਵਿੱਚ ਸਾਹ ਕਿੱਥੇ ਸੀ ਕਿ ਉੱਠ ਕੇ ਦਿਓ ਨੂੰ ਨੱਥ ਪਾ ਸਕੇ। ਪਿੰਡ ਦੀਆਂ ਨਾੜਾਂ ਵਿੱਚ ਖੂਨ ਸੁੱਕ ਗਿਆ ਹੈ ਜਾਂ ਖੂਨ ਸਫੈਦ ਹੋ ਗਿਆ ਹੈ, ਕੋਈ ਕੁਸਕਿਆ ਤੱਕ ਨਹੀਂ। ਅਗਲੇ ਇੱਕ ਤੀਵੀਂ ਅਤੇ ਤਿੰਨ ਬੰਦੇ ਮਾਰ ਕੇ ਆਉ ਗਏ। ਸਿਆਲਾਂ ਦੇ ਦਿਨ ਹਨ, ਬੇਸ਼ੁਮਾਰ ਧੁੰਦ ਪੈ ਰਹੀ ਹੈ। ਸੂਰਜ ਕਿਤੇ ਗਿਆਰਾਂ ਬਾਰਾਂ ਵਜੇ ਜਾ ਕੇ ਦਿਸਦਾ ਹੈ। ਕਿਸੇ ਕਿਸੇ ਦਿਨ ਤਾਂ ਇੱਕ ਵਾਰ ਸੂਰਜ ਨਿਕਲਦਾ ਹੈ, ਮੁੜ ਕੇ ਆਥਣ ਤੱਕ ਉਹੀ ਹਨੇਰ ਗੁਬਾਰ ਫੇਰ ਛਾ ਜਾਂਦਾ ਹੈ। ਕਦੇ-ਕਦੇ ਐਨੀ ਗੂੜ੍ਹੀ ਧੁੰਦ ਕਿ ਮੂੰਹ ਨੂੰ ਮੂੰਹ ਨਹੀਂ ਦਿਸਦਾ, ਜਿਵੇਂ ਗਹਿਰੇ ਬੱਦਲਾਂ ਦੀ ਰਾਤ ਹੋਵੇ। ਪਤਾ ਹੀ ਨਹੀਂ ਲੱਗਦਾ ਦਿਨ ਕਦੋਂ ਚੜ੍ਹਿਆ ਸੀ ਤੇ ਰਾਤ ਕਿਹੜੇ ਵੇਲੇ ਪੈ ਗਈ। ਅੱਖਾਂ ਵਿੱਚ ਧੁੰਦ ਹੈ, ਫੇਫੜਿਆਂ ਵਿੱਚ ਧੁੰਦ ਦੇ ਸਾਹ ਆਉਂਦੇ ਹਨ। ਸਾਹ ਤਾਂ ਆਉਂਦੇ ਹੀ ਨਹੀਂ, ਧੁੰਦ ਹੀ ਆਉਂਦੀ ਹੈ, ਧੁੰਦ ਹੀ ਜਾਂਦੀ ਹੈ। ਸੰਸਾਰ ਧੁੰਦ ਬਣ ਕੇ ਰਹਿ ਗਿਆ ਹੈ। ਬਿਸਤਰਿਆਂ ਵਿੱਚੋਂ ਉੱਠਣ ਨੂੰ ਜੀਅ ਨਹੀਂ ਕਰਦਾ, ਉੱਠ ਖੜ੍ਹੋ ਤਾਂ ਕੰਮ ਨੂੰ ਜੀਅ ਨਹੀਂ ਕਰਦਾ। ਕੰਮਾਂ ਬਗੈਰ ਸਰਦਾ ਵੀ ਨਹੀਂ, ਬਾਹਰ ਅੰਦਰ ਜਾਣਾ ਪੈਂਦਾ ਹੈ। ਸਾਰਾ ਦਿਨ ਘਰਾਂ ਵਿੱਚ ਵੜੇ ਰਹਿਣ ਦਾ ਕੀ ਮਤਲਬ? ਪਰ ਪਾਬੰਦੀਆਂ ਬੜੀਆਂ ਸਖਤ ਹਨ। ਪਾਬੰਦੀ ਤੋੜਨ ਵਾਲੇ ਲਈ ਗੋਲੀ ਦਾ ਡਰ ਹੈ। ਗੋਲੀ ਮਾਰਨ ਨੂੰ ਚਿਰ ਲੱਗਦਾ ਹੈ ਕੋਈ? ਬੰਦੇ ਕੁੱਤੇ ਬਿੱਲੀਆਂ ਹੋ ਗਏ, ਜਿਹਦੇ ਮਰਜ਼ੀ ਗੋਲੀ ਮਾਰ ਦਿਓ, ਕੋਈ ਦਾਦ ਨਹੀਂ, ਕੋਈ ਫਰਿਆਦ ਨਹੀਂ। ਅੰਨ੍ਹੀ ਨੂੰ ਬੋਲਾ ਧੂੰਦਾ ਹੈ। ਰੋਟੀ ਟੁੱਕ ਖਾ ਕੇ ਪਹਿਲੇ ਵੇਲਿਆਂ ਵਿੱਚ ਲੋਕ ਸੱਥਾਂ ਵਿੱਚ ਜਾ ਬਹਿੰਦੇ, ਧੂਣੀਆਂ ਸੇਕਦੇ ਜਾਂ ਚੌਂਕੜੀ ਉੱਤੇ ਬੈਠ ਕੇ ਗੱਲਾਂ ਕਰਦੇ। ਮੁਕੰਦ ਸੂੰਹ ਦੀ ਹਵੇਲੀ ਕੋਲ ਬੋਹੜ ਵਾਲੇ ਖੂਹ ਦੀਆਂ ਚੌਂਕੜੀਆਂ ਉੱਤੇ ਬੁੱਢੇ ਬੰਦੇ, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਸੀ, ਲੋਕ ਅੱਧੀ ਅੱਧੀ ਰਾਤ ਤੱਕ ਬੈਠੇ ਰਹਿੰਦੇ। ਨੌਜਵਾਨ ਮੁੰਡੇ ਝਿਊਰੀ ਦੀ ਭੱਠੀ ਉੱਤੇ ਜਾ ਬੈਠਦੇ ਅਤੇ ਭੱਠੀ ਵਿੱਚ ਬਚੀ ਪਈ ਅੱਗ ਸੇਕਦੇ। ਅੱਗ ਬੁਝ ਚੁੱਕੀ ਹੁੰਦੀ ਤਾਂ ਭੱਠੀ ਦੀ ਮਿੱਟੀ ਮੱਠੀ ਮੱਠੀ ਅੱਗ ਦਾ ਸੇਕ ਦਿੰਦੀ। ਮੁੰਡੇ ਭੱਠੀ ਉੱਤੇ ਬੈਠ ਕੇ ਤੀਵੀਆਂ ਦੀਆਂ ਗੁੱਝੀਆਂ ਗੱਲਾਂ ਕਰਦੇ। ਛੜੇ ਬੰਦਿਆਂ ਦੇ ਹੌਂਕੇ ਭੱਠੀ ਦੇ ਸੇਕ ਵਿੱਚ ਮਘਦੇ। ਉਹ ਰੱਬ ਨੂੰ ਗਾਲ੍ਹਾਂ ਕੱਢਦੇ ਜਿਸ ਨੇ ਉਹਨਾਂ ਨੂੰ ਬੰਦੇ ਦੀ ਜੂਨ ਪਾ ਦਿੱਤਾ। ਏਦੂੰ ਤਾਂ ਕਿਸੇ ਡੰਗਰ ਦੀ ਜੂਨ ਪਾਉਂਦਾ, ਉਹ ਤਾਂ ਡੰਗਰਾਂ ਨਾਲੋਂ ਵੀ ਭੈੜੇ ਹਨ। ਰੱਬ ਮੇਰਾ ਸਾਲਾ ਟੱਕਰਦਾ ਨਹੀਂ ਕਦੇ, ਨਹੀਂ ਤਾਂ ਫੜ ਕੇ ਕੁੱਟੀਏ ਭੈਣ ਚੋਦ ਨੂੰ। ਬਈ ਬੰਦਾ ਬਣਾਇਆ ਸਾਨੂੰ ਤਾਂ ਤੀਵੀਂ ਦਾ ਮੂੰਹ ਵੀ ਦਿਖਾ। ਹੁਣ ਹੁਕਮ ਹੈ ਕਿ ਰਾਤ ਦੇ ਅੱਠ ਵਜੇ ਤੋਂ ਬਾਅਦ ਕੋਈ ਬੰਦਾ ਸੱਥਾਂ ਵਿੱਚ ਨਾ ਬੈਠਾ ਦਿਸੇ। ਭੱਠੀ ਉੱਤੇ ਬੈਠੇ ਬੰਦੇ ਦੀ ਦੇਹ ਭੱਠੀ ਦਾ ਬਾਲਣ ਬਣੇਗੀ। ਜਦੋਂ ਅਸੀਂ ਪਿੰਡ ਵਿੱਚ ਵੜੀਏ, ਸਾਨੂੰ ਕੋਈ ਕੁੱਤਾ ਨਾ ਭੌਂਕੇ। ਆਪਣੇ ਕੁੱਤਿਆਂ ਨੂੰ ਸੰਗਲੀ ਪਾ ਕੇ ਬੰਨ੍ਹੋ। ਗਲੀਆਂ ਵਿੱਚ ਫਿਰਦੇ ਕੁੱਤੇ ਅਵਾਰਾ ਅਤੇ ਬੇਮਾਲਕ ਸਮਝੇ ਜਾਣਗੇ, ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਵੇਗੀ।
ਹੁਣ ਤਾਂ ਚਾਹੇ ਧੁੰਦ ਹੈ, ਸਵੇਰ ਅਤੇ ਆਥਣ ਦੀ ਕੋਈ ਪਹਿਚਾਣ ਨਹੀਂ ਰਹਿ ਗਈ, ਪਰ ਜਦੋਂ ਧੁੰਦ ਨਹੀਂ ਸੀ, ਚਿੱਟੇ ਦਿਨ ਹੁੰਦੇ, ਉਹਨਾਂ ਦਿਨਾਂ ਵਿੱਚ ਵੀ ਸੂਰਜ ਖੜ੍ਹੇ ਦਿਨ ਮੁੱਕ ਜਾਂਦਾ। ਪੱਛਮ ਵਿੱਚ ਚੰਗਾ ਭਲਾ ਸੂਰਜ ਖੜ੍ਹਾ ਦਿਸਦਾ, ਪਰ ਪਿੰਡ ਵਿੱਚ ਸੁੰਨ ਸਰਾਂ ਵਾਪਰ ਜਾਂਦੀ। ਦਿਨ ਖੜ੍ਹੇ ਹੀ ਲੋਕ ਆਪਣੇ ਘਰਾਂ ਦੇ ਦਰਵਾਜ਼ੇ ਭੇੜ ਲੈਂਦੇ ਅਤੇ ਅੰਦਰਲਾ ਕੁੰਡਾ ਲਾ ਲੈਂਦੇ। ਇਸ ਸਮੇਂ ਗਲੀ ਵਿੱਚ ਲੰਘਿਆ ਜਾਂਦਾ ਬੰਦਾ ਇਉਂ ਮਹਿਸੂਸ ਕਰਦਾ ਜਿਵੇਂ ਅੱਧੀ ਰਾਤ ਹੋਵੇ। ਨਾ ਕੋਈ ਬੰਦਾ ਟੱਕਰਦਾ, ਨਾ ਕੁੱਤੇ ਭੌਂਕਦੇ। ਪਿੰਡ ਜਿਵੇਂ ਉੱਜੜਿਆ ਥੇਹ ਹੋਵੇ। ਕਿਸੇ ਨੂੰ ਕਿਸੇ ਤੱਕ ਬਹੁਤ ਜ਼ਰੂਰੀ ਕੰਮ ਹੁੰਦਾ ਤੇ ਉਹ ਅਗਲੇ ਦੇ ਘਰ ਅੱਗੇ ਜਾ ਕੇ ਹਾਕ ਮਾਰਦਾ ਜਾਂ ਤਖਤੇ ਖੜਕਾਉਂਦਾ ਤਾਂ ਦਰਵਾਜ਼ਾ ਖੁੱਲ੍ਹਦਾ ਨਹੀਂ ਸੀ। ਅੰਦਰੋਂ ਪਹਿਚਾਣ ਵੀ ਲੈਂਦੇ ਕਿ ਬਾਹਰ ਖੜ੍ਹਾ ਕੌਣ ਆਦਮੀ ਹੈ, ਪਰ ਬਾਰ ਖੁੱਲ੍ਹਦਾ ਨਹੀਂ ਸੀ। ਆਪਣੇ ਸਕਿਆਂ ਉੱਤੇ ਵਿਸ਼ਵਾਸ ਨਹੀਂ ਰਹਿ ਗਿਆ ਸੀ। ਹੋਰਾਂ ਪਿੰਡਾਂ ਤੋਂ ਖ਼ਬਰਾਂ ਆਉਂਦੀਆਂ, ਅਖੇ ਅੱਧੀ ਰਾਤ ਟੱਪੀ ਤੋਂ ਪਿੰਡ ਦੇ ਜਾਣੂ ਪਛਾਣੂ ਬੰਦੇ ਨੇ ਕਿਸੇ ਦਾ ਬਾਰ ਖੜਕਾਇਆ। ਪਿੰਡ ਦਾ ਬੰਦਾ ਸਮਝ ਕੇ ਅਗਲਿਆਂ ਨੇ ਕੁੰਡਾ ਖੋਲ੍ਹ ਦਿੱਤਾ। ਉਹ ਕਿਸੇ ਨੂੰ ਕਿਵੇਂ ਨਾ ਕਿਵੇਂ ਘੇਰ ਲਿਆਏ ਹੁੰਦੇ। ਬਾਰ ਖੁੱਲ੍ਹਦਾ ਤਾਂ ਦੋ ਜਣੇ ਕੋਈ ਨਾਲ ਦੀ ਨਾਲ ਅੰਦਰ ਲੰਘ ਆਉਂਦੇ। ਇੱਕ ਕੋਲ ਏ ਕੇ ਸੰਤਾਲੀ, ਦੂਜੇ ਕੋਲ ਰਿਵਾਲਵਰ ਹੁੰਦਾ। ਮੂੰਹ ਬੰਨ੍ਹੇ ਹੁੰਦੇ। ਘਰ ਦਾ ਸਾਰਾ ਟੱਬਰ ਜਾਗ ਉੱਠਦਾ, ਪਰ ਮੌਤ ਪੈ ਜਾਂਦੀ। ਜਿਵੇਂ ਬਚਿਆ ਜਾਂਦਾ ਹੈ ਬਚੋ। ਉਹ ਜਿਹੜੀ ਮਾਰ ਉੱਤੇ ਆਏ ਹੁੰਦੇ ਪੂਰੀ ਨਾ ਹੁੰਦੀ ਤਾਂ ਸਾਰੇ ਟੱਬਰ ਨੂੰ ਮੱਕੀ ਦੇ ਦਾਣਿਆਂ ਵਾਂਗ ਭੁੰਨ ਕੇ ਤੁਰ ਜਾਂਦੇ। ਗੁਆਂਢੀ ਵੀ ਆ ਕੇ ਖ਼ਬਰ ਨਹੀਂ ਲੈਂਦਾ ਸੀ। ਇਹ ਡਰ, ਇਹ ਦਹਿਸ਼ਤ ਹੁਣ ਸਾਰਿਆਂ ਪਿੰਡਾਂ ਵਿੱਚ ਸੀ। ਕਮਾਲ ਹੀ ਮੰਨ ਗਏ। ਪਿੰਡ ਦੀਆਂ ਦੁਕਾਨਾਂ ਵਿੱਚੋਂ ਜ਼ਰਦਾ, ਸਿਗਰਟਾਂ, ਬੀੜੀਆਂ ਤੇ ਤਮਾਕੂ ਸਭ ਚੀਜ਼ਾਂ ਰਾਤੋਂ ਰਾਤ ਕਿਧਰੇ ਉੱਡ ਗਈਆਂ। ਚਲੋ ਇਹ ਤਾਂ ਚੰਗਾ ਹੀ ਹੋਇਆ, ਨਹੀਂ ਤਾਂ ਪਹਿਲਾਂ ਕੌਣ ਮੰਨਦਾ ਸੀ ਕਿ ਭਾਈ ਸਿਗਰਟਾਂ ਬੀੜੀਆਂ ਛੱਡ ਦਿਓ, ਇਹ ਕੋਈ ਨਸ਼ਾ ਹੈ ਭਲਾ, ਐਵੇਂ ਇੱਕ ਪਲ ਹੈ। ਸਿਗਰਟ ਪੀਣ ਨਾਲ ਗਲ ਦਾ ਕੈਂਸਰ ਹੋ ਜਾਂਦਾ ਹੈ, ਪਰ ਕੌਣ ਸਮਝਦਾ ਸੀ ਇਹਨਾਂ ਗੱਲਾਂ ਨੂੰ। ਸਿਗਰਟਾਂ ਦੀਆਂ ਡੱਬੀਆਂ ਦੀਆਂ ਡੱਬੀਆਂ ਅਤੇ ਬੀੜੀਆਂ ਦੇ ਬੰਡਲਾਂ ਦੇ ਬੰਡਲ ਦੁਕਾਨਾਂ ਵਿੱਚੋਂ ਜ਼ਰੂਰੀ ਚੀਜ਼ਾਂ ਵਾਂਗ ਵਿਕਦੇ ਤੁਰੇ ਜਾਂਦੇ। ਤਮਾਕੂ ਵਿਕਦਾ, ਹੁੱਕਿਆਂ ਤੇ ਚਿਲਮਾਂ ਵਾਲੇ ਲੈ ਕੇ ਜਾਂਦੇ। ਜ਼ਰਦਾ ਤਾਂ ਜਿਵੇਂ ਪਿੰਡ ਦੀ ਜਿੰਦ ਜਾਨ ਬਣ ਚੁੱਕਿਆ ਹੋਵੇ। ਖੇਤਾਂ ਵਿੱਚ ਬੰਦਿਆਂ ਤੋਂ ਕੰਮ ਨਾ ਹੁੰਦਾ ਜਿੰਨਾ ਚਿਰ ਬੀੜਾ ਨਾ ਲਾ ਲੈਣ। ਕਿੱਡਾ ਭੈੜਾ ਨਸ਼ਾ ਸੀ ਇਹ। ਇੱਕ ਹਥੇਲੀ ਉੱਤੇ ਦੂਜੇ ਹੱਥ ਦਾ ਅੰਗੂਠਾ ਇਉਂ ਰਗੜਾ ਫੇਰਦਾ ਜਿਵੇਂ ਕੋਈ ਅਲੋਕਾਰ ਤਮਾਸ਼ਾ ਹੋਣ ਵਾਲਾ ਹੋਵੇ। ਫੇਰ ਹਥੇਲੀ ਉੱਤੇ ਧਰ ਕੇ ਮਲੇ ਜ਼ਰਦੇ ਉੱਤੇ ਮੂੰਹ ਦੀ ਫੂਕ ਵੱਜਦੀ ਜਿਵੇਂ ਕੋਈ ਬਹੁਤ ਕੀਮਤੀ ਵਸਤੂ ਤਿਆਰ ਹੋ ਚੁੱਕੀ ਹੋਵੇ। ਬੁੱਲ੍ਹ ਨੂੰ ਕੰਨ ਦੀ ਪੇਪੜੀ ਵਾਂਗ ਫੜ ਕੇ ਪੁੱਟਦਾ ਉਹ ਅਤੇ ਦੰਦਾਂ ਹੇਠ ਬਣੀ ਖੋੜ ਵਿੱਚ ਬੀੜਾ ਰੱਖ ਲੈਂਦਾ ਅਤੇ ਫੇਰ ਥੁੱਕਾਂ ਦੀ ਬਾਰਿਸ਼ ਹੁੰਦੀ। ਵਿਹੜੇ ਵਿੱਚ ਥਾਂ-ਥਾਂ ਥੁੱਕ ਦੀਆਂ ਪਿਚਕਾਰੀਆਂ ਵੱਜਦੀਆਂ ਰਹਿੰਦੀਆਂ ਤੇ ਕੁੱਕੜਾਂ ਦੀਆਂ ਵਿੱਠਾਂ ਜਿਹੀਆਂ ਉੱਠ ਕੇ ਸੌਂ ਜਾਂਦੀਆਂ। ਸਿਰ ਨੂੰ ਨਸ਼ੇ ਦੀਆਂ ਘੁਮੇਰਾਂ ਚੜ੍ਹਦੀਆਂ ਤੇ ਉਤਰਦੀਆਂ ਰਹਿੰਦੀਆਂ। ਅਗਲੇ ਬਿੰਦ ਫਿਰ ਜ਼ਰਦੇ ਦੀ ਪੁੜੀ ਜੇਬ ਵਿੱਚੋਂ ਜਾਂ ਹੋਰ ਕਿਧਰੇ ਛੁਪਾਈ ਹੋਈ ਨਿਕਲ ਆਉਂਦੀ ਅਤੇ ਹਥੇਲੀ ਅੰਗੂਠੇ ਦੀ ਅਲੋਕਾਰ ਖੇਡ ਦੁਹਰਾਈ ਜਾਣ ਲੱਗਦੀ।
ਜ਼ਰਦੇ ਦਾ ਨਸ਼ਾ ਚੜ੍ਹਾਉਣ ਅਤੇ ਉਤਾਰਨ ਦੀ ਪ੍ਰਕਿਰਿਆ ਵਿੱਚ ਹੱਥਲਾ ਕੰਮ ਬਹੁਤ ਘੱਟ ਨਿਬੜਦਾ। ਕਿੱਧਰ ਗਿਆ ਚੋਬਰਾਂ ਦਾ ਉਹ ਪੁਰਾਣਾ ਜੁੱਸਾ? ਲੱਗਦੇ ਤਾਂ ਕੰਮਾਂ ਨੂੰ ਵਾਹਣੀ ਪਾ ਦਿੰਦੇ। ਹੁਣ ਤਾਂ ਪਾੜੇ ਦੀ ਜੂਨ ਹੈ ਜਵਾਨੀ ਦਾ ਜੋਸ਼। ਕਿੱਧਰ ਗਏ ਦੁੱਧਾਂ ਦੇ ਛੰਨੇ ਅਤੇ ਘਿਓ ਦੀਆਂ ਵਲਣੀਆਂ? ਦੁੱਧ ਤਾਂ ਸਾਰਾ ਸ਼ਹਿਰ ਪਹੁੰਚ ਜਾਂਦਾ ਹੈ। ਚੋਬਰਾਂ ਪੱਲੇ ਹੁਣ ਇਹ ਜ਼ਰਦਾ ਰਹਿ ਗਿਆ, ਜਿੰਨਾ ਮਰਜ਼ੀ ਫੱਕੀ ਚੱਲੋ। ਜ਼ਰਦਾ ਤਮਾਕੂ ਤਾਂ ਚਲੋ ਮਾੜੀ ਗੱਲ ਸੀ, ਮੁਰਗੀਆਂ ਦੇ ਅੰਡੇ ਵੀ ਬੰਦ, ਅਖੇ ਜੀਵ ਹੱਤਿਆ ਹੈ। ਫਾਰਮੀ ਅੰਡਿਆਂ ਦੀ ਭਲਾ ਕਿਹੜੀ ਜੀਵ ਹੱਤਿਆ ਹੋਈ? ਬੰਗਾਲ ਦਾ ਲਗਭਗ ਹਰ ਬੰਦਾ ਮੱਛੀ ਖਾਂਦਾ ਹੈ। ਉੱਥੋਂ ਦੇ ਬਾਹਮਣ ਵੀ ਮੱਛੀ ਖਾਂਦੇ ਨੇ। ਚੌਲਾਂ ਦੀ ਪਲੇਟ ਖਾ ਰਹੇ ਮੱਛੀ ਦਾ ਟੁਕੜਾ ਅੰਬ ਦੀ ਫਾੜੀ ਵਾਂਗ ਚੂਸੀ ਜਾਣਗੇ। ਮੱਛੀ ਨੂੰ ਜਲ ਤੋਰੀ ਸਮਝਿਆ ਜਾਂਦਾ ਹੈ। ਜਦੋਂ ਬੱਸਾਂ ਵਿੱਚੋਂ ਉਤਾਰ ਕੇ ਬੇਦੋਸ਼ੇ ਦਾਣਿਆਂ ਵਾਂਗ ਭੁੰਨ ਦਿੱਤੇ ਜਾਂਦੇ ਨੇ, ਉਹ ਜੀਵ ਹੱਤਿਆ ਨਹੀਂ, ਅੰਡੇ ਜੀਵ ਹੱਤਿਆ ਹੋ ਗਈ। ਪਾਣੀ ਜਿੱਥੇ ਮਨੁੱਖ ਲਈ ਜੀਵਨ ਪਾਣ ਦਿੰਦਾ ਹੈ, ਉੱਥੇ ਖੇਤੀ ਲਈ ਵੀ ਜੀਵਨ ਪਾਣ ਹੈ। ਪਾਣੀ ਬਗੈਰ ਨਾ ਮਨੁੱਖ ਜਿਉਂਦਾ ਰਹਿ ਸਕਦਾ ਹੈ ਅਤੇ ਨਾ ਫਸਲ। ਨਹਿਰੀ ਪਾਣੀ ਦੀ ਤਿੱਪ-ਤਿੱਪ ਪਿੱਛੇ ਕਿਸਾਨ ਸਹਿਕਦਾ ਹੈ। ਪਾਣੀ ਖਾਤਰ ਜੱਟ ਵੱਢ ਕੇ ਮਰ ਜਾਂਦੇ ਹਨ। ਜੱਟਾਂ ਲਈ ਮੋਗੇਦਾਰ ਬਹੁਤ ਵੱਡਾ ਅਫਸਰ ਹੈ। ਪਿੰਡ ਵਿੱਚ ਪਹਿਲਾ ਵੱਡਾ ਅਫਸਰ ਹੁੰਦਾ ਹੈ ਪਟਵਾਰੀ ਅਤੇ ਦੂਜਾ ਅਫਸਰ ਮੋਗੇਦਾਰ। ਮੋਗੇਦਾਰ ਪਾਣੀ ਵਢਾਉਂਦਾ ਹੈ। ਕਿਸੇ ਨੂੰ ਅੱਧਾ ਘੰਟਾ ਵੱਧ ਦੇ ਦੇਵੇ ਤਾਂ ਉਹਦੇ ਲਈ ਤਾਂ ਉਹ ਰੱਬ ਹੁੰਦਾ ਹੈ। ਪਾਣੀ ਦਾਤਾ ਅੰਨਦਾਤਾ ਹੀ ਤਾਂ ਹੁੰਦਾ ਹੈ ਇੱਕ ਤਰ੍ਹਾਂ ਨਾਲ। ਪਰ ਅੱਜ ਦੇ ਹਾਲਾਤ ਵਿੱਚ ਮੋਗੇਦਾਰ ਦੀ ਰਿਆਸਤ ਫੇਲ ਹੋ ਕੇ ਰਹਿ ਗਈ। ਰਾਤਾਂ ਨੂੰ ਖੇਤਾਂ ਵਿੱਚ ਖੁੱਲ੍ਹਾ ਪਾਣੀ ਲੱਗਦਾ ਹੈ, ਨਾ ਕੋਈ ਪਾਣੀ ਲਾਉਣ ਜਾਂਦਾ ਹੈ ਤੇ ਨਾ ਪਾਣੀ ਵੱਢਣ। ਪਾਣੀ ਨਾਲੋਂ ਪਾਣ ਪਿਆਰੇ ਹੋ ਗਏ। ਅਗਲਿਆਂ ਨੇ ਰਾਤਾਂ ਨੂੰ ਪਾਣੀ ਲਾਉਂਦੇ ਹੀ ਪਾਰ ਬੁਲਾਏ ਸਨ। ਪਿੰਡਾਂ ਵਿੱਚ ਅਜਿਹੀਆਂ ਕਈ ਵਾਰਦਾਤਾਂ ਹੋ ਚੁੱਕੀਆਂ ਸਨ। ਚਾਹੇ ਕੋਈ ਨਿੱਜੀ ਦੁਸ਼ਮਣ ਹੀ ਘੋਗਾ ਚਿੱਤ ਕਰ ਜਾਵੇ ਜਾਂ ਪਿੰਡ ਦਾ ਕੋਈ ਵੀ ਬੰਦਾ ਘਰੋੜ ਕੱਢ ਲਵੇ, ਨਾਉਂ ਤਾਂ ਉਹਨਾਂ ਦੇ ਹੀ ਲੱਗ ਜਾਣਾ। ਜੱਟ ਸੋਚਦੇ, ਨਾ ਬਾਬਾ, ਪਾਣੀ ਨਾਲੋਂ ਊਂ ਹੀ ਚੰਗਾ, ਜਾਨ ਤਾਂ ਨਹੀਂ ਗਵਾਉਣੀ, ਜ਼ਿੰਦਗੀ ਧਰੀ ਪਈ ਹੈ ਫਿਰ ਕਿਧਰੇ। ਦੁੱਲੇ ਦੀ ਢਾਬ ਵਾਲੇ ਬਾਬਿਆਂ ਨੇ ਆਪਣੀ ਰਾਤ ਦੀ ਰਿਹਾਇਸ਼ ਰੋਡੂ ਸ਼ਾਹ ਮੰਡੀ ਕਰ ਲਈ ਹੈ। ਭਲੇ ਵੇਲਿਆਂ ਵਿੱਚ ਉਹਨਾਂ ਨੇ ਇੱਕ ਕੋਠੀ ਮੰਡੀ ਵਿੱਚ ਐਨ ਸੰਘਣੇ ਘਰਾਂ ਵਿੱਚ ਬਣੀ ਬਣਾਈ ਮੁੱਲ ਲੈ ਲਈ ਸੀ। ਚਾਰ ਚੁਫੇਰੇ ਘੁੱਗ ਵਸਦੇ ਮਕਾਨਾਂ ਦਾ ਗੁਆਂਢ ਸੀ। ਇਹ ਸਾਰੇ ਚੰਗੇ ਲੋਕ ਸਨ। ਸਾਰਾ ਹੀ ਇੱਕ ਤਰ੍ਹਾਂ ਨਾਲ ਮਹਾਜਨੀ ਤਬਕਾ। ਬਾਬਿਆਂ ਦੀ ਇਹ ਕੋਠੀ ਡੱਬੇ ਸਮਾਨ ਸੀ। ਇੱਥੇ ਕੋਈ ਡਰ ਨਹੀਂ ਸੀ, ਕੋਈ ਦਹਿਸ਼ਤ ਨਹੀਂ ਸੀ। ਇਹ ਕੋਠੀ ਬਾਬਾ ਰਾਮਦਾਸ ਨੇ ਚੋਰੀ ਜਿਹੇ ਕਦੇ ਕਈ ਲੱਖ ਰੁਪਈਏ ਦੇ ਕੇ ਖਰੀਦ ਲਈ ਸੀ। ਡੇਰੇ ਦੇ ਨਾਉਂ ਨਹੀਂ ਖਰੀਦੀ, ਆਪਣੇ ਨਾਉਂ ਖਰੀਦੀ। ਰਜਿਸਟਰੀ ਰਾਮਦਾਸ ਪੁੱਤਰ ਭਜਨ ਸਿੰਘ, ਪਿੰਡ ਹਮੀਰਗੜ੍ਹ, ਤਹਿਸੀਲ ਮਾਨਸਾ, ਜ਼ਿਲ੍ਹਾ ਬਠਿੰਡਾ ਦੇ ਨਾਉਂ ਕਰਵਾਈ ਸੀ। ਸਿੱਧੀ ਗੱਲ ਸੀ, ਇਹ ਕੋਠੀ ਰਾਮਦਾਸ ਦੇ ਮਰਨ ਬਾਅਦ ਦੁੱਲੇ ਦੀ ਢਾਬ ਨੂੰ ਨਹੀਂ ਮਿਲਣੀ ਸੀ। ਰਾਮਦਾਸ ਦੇ ਭਤੀਜੇ ਸੁਖਦਿਆਲ ਸਿੰਘ ਹਮੀਰਗੜ੍ਹ ਵਾਲੇ ਨੂੰ ਮਿਲਣੀ ਸੀ। ਸੁਖਦਿਆਲ ਸਿੰਘ ਜੋ ਜੱਸੀ ਸਰਪੰਚ ਦਾ ਜੁਆਈ ਸੀ। ਜੱਸੀ ਸਰਪੰਚ ਦੀ ਸਹਿਮਤੀ ਨਾਲ ਹੀ ਬਾਬਾ ਰਾਮਦਾਸ ਨੇ ਇੰਜ ਕੀਤਾ ਸੀ। ਸਗੋਂ ਜੱਸੀ ਹੀ ਬਾਬਿਆਂ ਨੂੰ ਇਹ ਨੇਕ ਸਲਾਹ ਦਿੰਦਾ ਹੁੰਦਾ ਸੀ।
ਆਖਦਾ, ਬਾਬਿਓ, ਇੱਕ ਕੋਠੜਾ ਕੋਈ ਮੰਡੀ ਵੀ ਲੈ ਲਓ, ਰਾਤ ਬਰਾਤੇ ਕਦੇ ਮੰਡੀ ਵੀ ਰਹਿਣਾ ਪੈ ਜਾਂਦਾ ਹੈ। ਬੰਦਾ ਆਪਦੇ ਠਿਕਾਣੇ ਤੇ ਰਹੇ, ਬਗਾਨੇ ਥਾਂ ਰਹਿਣ ਦਾ ਕੋਈ ਮਜ਼ਾ ਨਹੀਂ। ਬਹਾਨੇ ਨਾਲ ਡੇਰੇ ਦੀ ਜਾਇਦਾਦ ਵੀ ਬਣ ਜੂਗੀ। ਪਰ ਜਿਸ ਦਿਨ ਕੋਠੀ ਦੀ ਰਜਿਸਟਰੀ ਕਰਾਉਣੀ ਸੀ, ਦੋਵਾਂ ਵਿੱਚ ਪਤਾ ਨਹੀਂ ਕਿਹੜੇ ਵੇਲੇ ਸਲਾਹ ਹੋ ਗਈ ਕਿ ਕੋਠੀ ਬਾਬਾ ਰਾਮਦਾਸ ਪੁੱਤਰ ਭਜਨ ਸਿੰਘ ਪਿੰਡ ਹਮੀਰਗੜ੍ਹ ਦੇ ਨਾਉਂ ਕਰਾਈ ਜਾਵੇ। ਦੋਵੇਂ ਜਣੇ ਹੀ ਅੰਦਰੋਂ ਬਾਗੋ ਬਾਗ ਸਨ ਕਿ ਆਖਰ ਨੂੰ ਤਾਂ ਇਹ ਕੋਠੀ ਸੁਖਦਿਆਲ ਸਿੰਘ ਦੀ ਹੋਵੇਗੀ। ਸਰਪੰਚ ਸੋਚਦਾ ਸੀ ਉਹਦੀ ਕੁੜੀ ਦੀ ਜਾਇਦਾਦ ਵਧ ਗਈ। ਗੁੱਝੀ ਗੱਲ ਦਾ ਹੋਰ ਕਿਸੇ ਨੂੰ ਪਤਾ ਨਹੀਂ ਸੀ। ਮੰਡੀ ਵਿੱਚ ਅਤੇ ਦੋਵਾਂ ਪਿੰਡਾਂ ਵਿੱਚ ਇਹੀ ਪਤਾ ਸੀ ਕਿ ਕੋਠੀ ਡੇਰੇ ਦੀ ਹੈ। ਬਾਬਾ ਰਾਮਦਾਸ ਨੇ ਪੜਪੰਚ ਵੀ ਅਜਿਹਾ ਹੀ ਬਣਾਇਆ ਹੋਇਆ ਸੀ ਕਿ ਹਰ ਕੋਈ ਇਹੀ ਸਮਝੇ ਬਈ ਕੋਠੀ ਡੇਰੇ ਦੀ ਹੈ। ਕੋਠੀ ਦੇ ਵੱਡੇ ਕਮਰੇ ਵਿੱਚ ਬਾਬੇ ਦੁੱਲੇ ਦੀ ਫੋਟੋ ਵੱਡੇ ਫਰੇਮ ਵਿੱਚ ਜੁੜਵਾ ਕੇ ਟੰਗੀ ਹੋਈ ਸੀ। ਬਾਬੇ ਦੁੱਲੇ ਦੀ ਇਹ ਕਲਪਿਤ ਫੋਟੋ ਸੀ। ਬਰਨਾਲੇ ਦੇ ਇੱਕ ਚਿੱਤਰਕਾਰ ਨੇ ਜਿਵੇਂ ਬਾਬਾ ਰਾਮਦਾਸ ਨੇ ਉਹਨਾਂ ਦੇ ਚਿਹਨ ਚੱਕਰ ਦੱਸੇ, ਫੋਟੋ ਬਣਾ ਦਿੱਤੀ। ਬਾਬਾ ਦੁੱਲਾ ਜ਼ਿੰਦਗੀ ਵਿੱਚ ਇੱਕ ਵਾਰ ਵੀ ਫੋਟੋ ਕੈਮਰੇ ਸਾਹਮਣੇ ਨਹੀਂ ਹੋਇਆ ਸੀ। ਉਹਨੂੰ ਅਜਿਹਾ ਕੋਈ ਸ਼ੌਂਕ ਨਹੀਂ ਸੀ। ਕੋਠੀ ਵਿੱਚ ਹਮੇਸ਼ਾ ਇੱਕ ਸੇਵਕ ਰਹਿੰਦਾ। ਉਹ ਕੋਠੀ ਦੀ ਸਫਾਈ ਰੱਖਦਾ। ਜਦੋਂ ਬਾਬੇ ਉੱਥੇ ਠਹਿਰਦੇ, ਉਹੀ ਬੰਦਾ ਰੋਟੀ ਟੁੱਕ ਬਣਾਉਂਦਾ। ਕੋਠੀ ਦੀ ਰਸੋਈ ਵਿੱਚ ਰੋਟੀ ਟੁੱਕ ਦਾ ਸਾਰਾ ਸਮਾਨ ਰਹਿੰਦਾ, ਚਾਹ ਪੱਤੀ ਅਤੇ ਖੰਡ ਵੀ। ਕੋਠੀ ਵਿੱਚ ਇੱਕ ਸ਼ਾਨਦਾਰ ਗੁਸਲਖਾਨਾ ਸੀ। ਬੈਠਣ ਪੈਣ ਨੂੰ ਚਾਰ ਕਮਰੇ ਸਨ। ਚਾਰੇ ਕਮਰਿਆਂ ਵਿੱਚ ਗੁਦੈਲੇ, ਰਜ਼ਾਈਆਂ, ਕੰਬਲ, ਖੇਸ ਅਤੇ ਸਿਰਹਾਣੇ ਪਏ ਰਹਿੰਦੇ। ਬਾਬਾ ਰਾਮਦਾਸ ਦਾ ਆਪਣਾ ਇੱਕ ਖਾਸ ਕਮਰਾ ਸੀ। ਇੱਥੇ ਬਾਬਿਆਂ ਦਾ ਤਖਤਪੋਸ਼ ਹਮੇਸ਼ਾ ਵਿਛਿਆ ਰਹਿੰਦਾ। ਮੋਟੇ ਭਾਰੀ ਗੁਦੈਲੇ ਉੱਤੇ ਚਿੱਟੀ ਦੁੱਧ ਚਾਦਰ ਅਤੇ ਵੱਡਾ ਸਰ੍ਹਾਣਾ, ਜਿਸ ਉੱਤੇ ਲਾਲ ਸ਼ਨੀਲ ਦਾ ਗਿਲਾਫ ਚੜ੍ਹਿਆ ਹੁੰਦਾ। ਇੱਕ ਕਿੱਲੇ ਉੱਤੇ ਮੋਰਾਂ ਦੇ ਖੰਭਾਂ ਦਾ ਮੁੱਠਾ ਲਟਕ ਰਿਹਾ ਹੁੰਦਾ। ਲੋਹੇ ਦਾ ਵੱਡਾ ਸੰਦੂਕ ਵੀ ਸੀ, ਜਿਸ ਵਿੱਚ ਖਾਸ ਬਾਬਿਆਂ ਲਈ ਬਿਸਤਰੇ ਸਨ। ਅੱਧੀ ਰਾਤ ਤੋਂ ਬਾਅਦ ਕੋਈ ਮੋਟਰਸਾਈਕਲ ਜਾਂ ਸਕੂਟਰ ਆਉਂਦਾ। ਦੋ ਬੰਦੇ ਹੁੰਦੇ, ਕਦੇ ਕੋਈ ਅਤੇ ਕਦੇ ਕੋਈ। ਉਹਨਾਂ ਦਾ ਹੁਕਮ ਸੀ ਕਿ ਡੇਰੇ ਦੇ ਫਾਟਕ ਨੂੰ ਜਿੰਦਾ ਨਾ ਲਾਇਆ ਜਾਵੇ, ਸਿਰਫ ਅੰਦਰਲਾ ਕੁੰਡਾ ਹੋਵੇ ਜੋ ਉੱਤੋਂ ਦੀ ਹੱਥ ਪਾ ਕੇ ਖੋਲ੍ਹਿਆ ਜਾ ਸਕੇ। ਹਮੇਸ਼ਾ ਪੰਜ ਚਾਰ ਬੰਦਿਆਂ ਦੀਆਂ ਰੋਟੀਆਂ ਪਕਾ ਕੇ ਰੱਖੀਆਂ ਜਾਣ ਅਤੇ ਕੋਈ ਦਾਲ ਸਬਜ਼ੀ ਵੀ ਜਦੋਂ ਉਹ ਡੇਰੇ ਵਿੱਚ ਵੜਨ, ਦਾਲ ਸਬਜ਼ੀ ਨਾਲ ਦੀ ਨਾਲ ਗਰਮ ਹੋਣ ਲਈ ਚੁੱਲ੍ਹੇ ਧਰ ਦਿੱਤੀ ਜਾਵੇ। ਤਵਾ ਧਰ ਕੇ ਰੋਟੀਆਂ ਗਰਮ ਕਰ ਦਿੱਤੀਆਂ ਜਾਣ। ਉਹ ਸੇਵਕ ਨੂੰ ਬਹੁਤ ਮਿੱਠਾ ਬੋਲਦੇ ਅਤੇ ਆਖਦੇ, ਬਾਬਿਓ, ਅਸੀਂ ਤਾਂ ਪ੍ਰਸ਼ਾਦਾ ਛਕਣ ਆਉਂਦੇ ਹਾਂ, ਹੋਰ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਸੰਤਾਂ ਨੂੰ ਕਹਿ ਦੀਂ ਸਾਡਾ ਡਰ ਨਾ ਮੰਨਣ। ਪਰ ਇੱਕ ਰਾਤ ਉਹੀ ਗੱਲ ਹੋਈ ਜਿਸ ਦਾ ਬਾਬਾ ਰਾਮਦਾਸ ਨੂੰ ਹਮੇਸ਼ਾ ਤੁੜਕੂ ਰਹਿੰਦਾ ਸੀ। ਓਪਰੇ ਬੰਦਿਆਂ ਨੇ ਪਹਿਲਾਂ ਤਾਂ ਰੋਟੀ ਪਾਣੀ ਛਕਿਆ। ਰੋਟੀ ਖਾ ਕੇ ਗਰਮ-ਗਰਮ ਦੁੱਧ ਦੇ ਗਿਲਾਸ ਵੀ ਪੀਤੇ।
ਇੱਕ ਕੋਲ ਮੋਢੇ ਏ ਕੇ ਸੰਤਾਲੀ ਸੀ ਅਤੇ ਦੂਜੇ ਕੋਲ ਰਿਵਾਲਵਰ। ਰਿਵਾਲਵਰ ਵਾਲਾ ਮੋਟਰਸਾਈਕਲ ਚਲਾਉਂਦਾ ਸੀ। ਰਿਵਾਲਵਰ ਵਾਲੇ ਨੌਜਵਾਨ ਮੁੰਡੇ ਨੇ ਬਚਿੱਤਰ ਸੇਵਕ ਨੂੰ ਕੋਲ ਬੁਲਾਇਆ ਅਤੇ ਪੁੱਛਣ ਲੱਗਿਆ, ਸੰਤਾਂ ਨੂੰ ਜਗਾ ਸਕਦਾ ਭਗਤਾ? ਹਾਂ ਜੀ, ਉਹ ਤਾਂ ਜਾਗਦੇ ਹੀ ਪਏ ਹੋਣਗੇ, ਬਚਿੱਤਰ ਨੇ ਜਵਾਬ ਦਿੱਤਾ। ਜਾਂ ਫਿਰ ਪਹਿਲਾਂ ਕਹਿ ਕੇ ਆ, ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਹੈ, ਉਹ ਬਾਹਰ ਆ ਜਾਣਗੇ ਜਾਂ ਅਸੀਂ ਅੰਦਰ ਆਈਏ ਉਹਨਾਂ ਕੋਲ? ਰਿਵਾਲਵਰ ਧਾਰੀ ਨੇ ਮਿੱਠਾ ਮਿੱਠਾ ਬੋਲ ਕੇ ਪੁੱਛਿਆ। ਇਹ ਮੁੰਡਾ ਬਹੁਤ ਵਾਰੀ ਡੇਰੇ ਆ ਚੁੱਕਿਆ ਸੀ। ਇਹਨਾਂ ਪਿੰਡਾਂ ਦਾ ਹੀ ਸੀ। ਰੰਗ ਦਾ ਪੱਕਾ, ਇੱਕ ਅੱਖ ਥੋੜ੍ਹੀ ਜਿਹੀ ਮੀਚਦਾ ਸੀ। ਸਰੀਰ ਦਾ ਕੁਝ ਮਾੜਚੂ ਜਿਹਾ ਸੀ। ਕੱਦ ਲੰਮਾ ਸੀ। ਅੰਗਾਂ ਪੈਰਾਂ ਵਿੱਚ ਬਿਜਲੀ ਜਿਹੀ ਫੁਰਤੀ, ਇੱਧਰ ਉੱਧਰ ਹਵਾ ਵਾਂਗ ਫਿਰ ਜਾਂਦਾ। ਉਮਰ ਬਹੁਤੀ ਵੱਡੀ ਨਹੀਂ ਸੀ। ਹੁਣ ਤੱਕ ਅੱਠ ਬੰਦੇ ਮਾਰ ਚੁੱਕਿਆ ਸੀ। ਪੂਰਾ ਨਾਉਂ ਤਾਂ ਗੁਰਮੀਤ ਸਿੰਘ ਸੀ, ਪਰ ਮੀਤਾ ਸੁਣ ਕੇ ਦੁਨੀਆ ਥਰ-ਥਰ ਕੰਬਦੀ। ਜਦੋਂ ਕਦੇ ਉਹ ਦੁੱਲੇ ਦੀ ਢਾਬ ਰਾਤ ਨੂੰ ਆਉਂਦਾ ਅਤੇ ਬਚਿੱਤਰ ਉਹਨੂੰ ਰੋਟੀ ਦੇਣ ਲੱਗਦਾ ਤਾਂ ਮੀਤਾ ਪਿਆਰ ਜਿਹੇ ਨਾਲ ਆਖਦਾ, ਬਚਿੱਤਰ ਸਿਆਂ ਭਾਈ, ਤੈਨੂੰ ਕੋਈ ਪਿੰਡ ਦਾ ਬੰਦਾ ਦੁੱਖ ਦਿੰਦਾ ਤਾਂ ਦੱਸ ਦੇ, ਆਪਾਂ ਪੁੱਛ ਲੈਂਦੇ ਹਾਂ। ਬਚਿੱਤਰ ਉਹਦੇ ਸਵਾਲ ਤੋਂ ਹੀ ਕੰਬ ਉੱਠਦਾ ਅਤੇ ਜਵਾਬ ਦਿੰਦਾ, ਨਾ ਜੀ, ਮੈਨੂੰ ਕੋਈ ਕੁਛ ਨਹੀਂ ਆਖਦਾ, ਚੜ੍ਹਦੀ ਕਲਾ ਹੈ ਆਪਣੀ। ਚੜ੍ਹਦੀ ਕਲਾ, ਪੱਕੀ ਗੱਲ ਹੈ? ਹਾਂਜੀ, ਚੜ੍ਹਦੀ ਕਲਾ, ਜਵਾਬ ਦਿੰਦਾ ਬਚਿੱਤਰ ਜਿਵੇਂ ਅੱਧਾ ਰਹਿ ਜਾਂਦਾ ਹੋਵੇ। ਰੋਟੀ ਪਾਣੀ ਛਕ ਕੇ ਜਦੋਂ ਮੀਤੇ ਹੋਰੀਂ ਡੇਰਿਓਂ ਬਾਹਰ ਹੋ ਜਾਂਦੇ, ਉਹਨਾਂ ਦੇ ਮੋਟਰਸਾਈਕਲ ਦੀ ਆਵਾਜ਼ ਵੀ ਦੂਰ ਜਾ ਚੁੱਕੀ ਹੁੰਦੀ ਤਾਂ ਬਚਿੱਤਰ ਠੰਡੇ ਸਾਹ ਲੈਂਦਾ। ਜਿੰਨਾ ਚਿਰ ਮੀਤਾ ਡੇਰੇ ਵਿੱਚ ਰਹਿੰਦਾ, ਬਚਿੱਤਰ ਦਾ ਸਾਹ ਚੜ੍ਹਿਆ ਹੁੰਦਾ, ਉਹਨੂੰ ਤੇਜ਼-ਤੇਜ਼ ਸਾਹ ਆਉਂਦੇ। ਮੀਤੇ ਦੇ ਇਸ ਸਵਾਲ ਤੋਂ, ਤੈਨੂੰ ਕੋਈ ਦੁੱਖ ਤਾਂ ਨਹੀਂ ਦਿੰਦਾ, ਬਚਿੱਤਰ ਡਰਦਾ ਵੀ ਅਤੇ ਹੰਕਾਰ ਵੀ ਕਰਦਾ। ਸੋਚਦਾ, ਮੀਤੇ ਨੂੰ ਉਹਦਾ ਕਿੰਨਾ ਖਿਆਲ ਹੈ। ਬਾਬੇ ਜਦੋਂ ਕਦੇ ਅੱਧੀ ਰਾਤ ਮੋਟਰਸਾਈਕਲ ਦੀ ਆਵਾਜ਼ ਸੁਣਦੇ ਤਾਂ ਉੱਠ ਕੇ ਬੈਠ ਜਾਂਦੇ, ਰਾਮ ਦਾ ਭਜਨ ਕਰਨ ਲੱਗਦੇ। ਬਿਜਲੀ ਬੱਤੀ ਨਹੀਂ ਜਗਾਉਂਦੇ ਸਨ। ਉਂਝ ਉਹਨਾਂ ਦੀ ਕੁਟੀਆ ਵਿੱਚ ਜ਼ੀਰੋ ਦਾ ਬੱਲਬ ਹਮੇਸ਼ਾ ਹੀ ਜਗਦਾ ਰਹਿੰਦਾ ਸੀ। ਉਹ ਬੁੱਲ੍ਹ ਹਿਲਾ ਕੇ ਹੀ ਰਾਮ ਰਾਮ ਆਖ ਰਹੇ ਹੁੰਦੇ। ਹੱਥ ਵਿੱਚ ਅਠੌਤਰੀ ਚੱਲ ਰਹੀ ਹੁੰਦੀ। ਮਨ ਵਿੱਚ ਪਾਲਾ ਹੁੰਦਾ, ਬਾਹਰੋਂ ਆਏ ਬੰਦੇ ਰੋਟੀ ਪਾਣੀ ਛਕ ਕੇ ਸੁੱਖ ਸਾਂਦ ਨਾਲ ਚਲੇ ਜਾਣ ਤਾਂ ਵਾਹਵਾ। ਬਚਿੱਤਰ ਅੰਦਰ ਆਇਆ ਤਾਂ ਰਾਮਦਾਸ ਦੇ ਕੰਨ ਖੜ੍ਹੇ ਹੋ ਗਏ। ਅਠੋਤਰੀ ਥਾਈਂ ਰੁਕ ਗਈ ਅਤੇ ਮੂੰਹ ਵਿਚਲੇ ਬੋਲ ਵੀ। ਝੱਟ ਪੁੱਛਿਆ, ਹਾਂ ਬਈ ਬਚਿੱਤਰਾ, ਕੀ ਗੱਲ ਭਾਈ? ਮਹਾਰਾਜ ਜੀ ਤੁਹਾਨੂੰ ਬਾਹਰ ਸੱਦਿਆ, ਮਿਲਣਾ ਚਾਹੁੰਦੇ ਨੇ। ਬਚਿੱਤਰ ਨੇ ਹੌਲੀ ਦੇ ਕੇ ਆਖਿਆ, ਕੌਣ ਹੈ? ਰਾਮਦਾਸ ਨੇ ਆਸਣ ਤੋਂ ਪੈਰ ਥੱਲੇ ਕਰ ਲਏ। ਉਹ ਜੀ ਮੀਤਾ। ਬਾਬਿਆਂ ਦੀ ਉਮਰ ਅੱਸੀਆਂ ਤੋਂ ਉੱਤੇ ਸੀ, ਪਰ ਸਰੀਰ ਵਿੱਚ ਜਾਨ ਹੈਗੀ ਸੀ। ਕੱਪੜੇ ਦੇ ਬੂਟ ਪੈਰੀਂ ਪਾਏ ਅਤੇ ਹੌਲੀ-ਹੌਲੀ ਤੁਰ ਕੇ ਕੁਟੀਆ ਤੋਂ ਬਾਹਰ ਆ ਗਏ। ਅੱਖਾਂ ਉੱਤੇ ਖੁੱਲ੍ਹੇ ਹੱਥ ਦਾ ਛੱਪਰ ਜਿਹਾ ਕਰਕੇ ਇੱਧਰ ਉੱਧਰ ਝਾਕਣ ਲੱਗੇ। ਚੰਨ ਚਾਨਣੀ ਰਾਤ ਸੀ। ਉਹ ਪਰਛਾਵੇਂ ਵਾਂਗ ਉਹਨਾਂ ਦੇ ਪੈਰਾਂ ਕੋਲ ਆ ਖੜ੍ਹੇ। ਸਤਿ ਸ਼੍ਰੀ ਅਕਾਲ ਬੁਲਾਈ ਅਤੇ ਪੈਰੀਂ ਹੱਥ ਲਾ ਦਿੱਤੇ। ਬਾਬਿਆਂ ਨੇ ਆਸ਼ੀਰਵਾਦ ਦਿੱਤਾ। ਉਹਨਾਂ ਦੋਵਾਂ ਨੂੰ ਕੁਟੀਆ ਅੰਦਰ ਆਉਣ ਲਈ ਕਿਹਾ। ਕਹਿੰਦੇ, ਬਾਹਰ ਕਿਉਂ ਖੜ੍ਹੇ ਹੋ ਭਾਈ, ਅੰਦਰ ਆ ਕੇ ਬੈਠੋ, ਸੰਗੋ ਨਾ, ਡੇਰਾ ਸੰਗਤ ਦਾ ਹੈ, ਤੁਹਾਡਾ ਹੀ ਹੈ ਸਭ ਕੁਝ। ਏ ਕੇ ਸੰਤਾਲੀ ਵਾਲਾ ਮੁੰਡਾ ਬਾਹਰ ਖੜ੍ਹਾ ਰਿਹਾ।
ਮੀਤਾ ਅੰਦਰ ਲੰਘ ਆਇਆ। ਬਚਿੱਤਰ ਨੇ ਕੁਟੀਆ ਦੀ ਬਿਜਲੀ ਬੱਤੀ ਜਗਾ ਦਿੱਤੀ ਸੀ। ਰਾਮਦਾਸ ਆਸਣ ਉੱਤੇ ਬੈਠ ਗਿਆ। ਮੀਤਾ ਥੱਲੇ ਦਰੀ ਉੱਤੇ ਬੈਠ ਗਿਆ। ਸਿੱਧਾ ਹੀ ਬੋਲ ਪਿਆ, ਬਾਬਾ ਜੀ ਦਸ ਹਜ਼ਾਰ ਚਾਹੀਦਾ ਹੈ, ਲੋੜ ਹੈ, ਸਾਡਾ ਇੱਕ ਕੰਮ ਅਟਕਿਆ ਪਿਆ, ਕਰ ਦਿਓ ਕਿਰਪਾ। ਬਾਬਾ ਰਾਮਦਾਸ ਸੁੰਨ ਰਹਿ ਗਿਆ। ਉਹਨੂੰ ਪਹਿਲਾਂ ਪਤਾ ਸੀ ਕਿ ਇਹ ਭਾਣਾ ਇੱਕ ਦਿਨ ਬੀਤ ਕੇ ਰਹੇਗਾ। ਕਦੋਂ ਚਾਹੀਦਾ ਭਾਈ ਦਸ ਹਜ਼ਾਰ? ਰਾਮਦਾਸ ਦਾ ਦਿਲ ਕਾਇਮ ਸੀ। ਹੁਣ ਹਾਜ਼ਰ ਹੈ ਤਾਂ ਹੁਣੇ ਦੇ ਦਿਓ, ਨਹੀਂ ਫੇਰ ਕੱਲ੍ਹ ਸਾਨੂੰ ਫੇਰ ਆਉਣਾ ਪਊ। ਇੱਥੇ ਤਾਂ ਕਦੇ ਪੈਸਾ ਟਕਾ ਬਹੁਤਾ ਅਸੀਂ ਰੱਖਿਆ ਨਹੀਂ ਕਦੀ। ਜੇ ਤੁਸੀਂ ਕੱਲ੍ਹ ਨੂੰ ਦਰਸ਼ਨ ਦੇ ਦਿਓ ਆਥਣੇ ਜਾਂ ਰਾਤ ਨੂੰ, ਤਾਂ ਰੋਡੂ ਸ਼ਾਹ ਜਾ ਆਊਂਗਾ ਮੈਂ। ਚੰਗਾ, ਤੁਸੀਂ ਜਾ ਆਇਓ ਮੰਡੀ, ਅਸੀਂ ਆਵਾਂਗੇ। ਮੈਂ ਤਾਂ ਆਉਂਦਾ ਨਹੀਂ, ਹੋਰ ਮੁੰਡਾ ਆਊ। ਮੀਤਾ ਖੜ੍ਹਾ ਹੋ ਕੇ ਕਹਿੰਦਾ, ਆਪਣੇ ਹੱਥ ਦੀ ਆ ਇੱਕ ਮੁੰਦਰੀ ਲਾ ਕੇ ਮੈਨੂੰ ਫੜਾਓ। ਜਿਹੜਾ ਮੁੰਡਾ ਇਹ ਮੁੰਦਰੀ ਲੈ ਕੇ ਆਊ, ਉਹ ਤੋਂ ਮੁੰਦਰੀ ਲੈ ਲਿਓ ਅਤੇ ਮਾਇਆ ਉਹਦੇ ਹਵਾਲੇ ਕਰ ਦਿਓ। ਬਹੁਤ ਕਿਰਪਾ ਜੀ। ਉਹਨੇ ਹੱਥ ਜੋੜ ਕੇ ਸਿਰ ਝੁਕਾਇਆ ਤੇ ਸਤਿ ਸ਼੍ਰੀ ਅਕਾਲ ਬੁਲਾ ਕੇ ਕੁਟੀਆ ਤੋਂ ਬਾਹਰ ਆ ਗਿਆ। ਅਗਲੇ ਬਿੰਦ ਹੀ ਉਹਨਾਂ ਨੇ ਮੋਟਰਸਾਈਕਲ ਨੂੰ ਕਿੱਕ ਮਾਰੀ ਅਤੇ ਡੇਰਿਓਂ ਬਾਹਰ ਹੋ ਗਏ। ਦਸ ਹਜ਼ਾਰ ਦੇ ਕੇ ਬਾਬੇ ਰਾਮਦਾਸ ਦੀ ਜਾਨ ਨਹੀਂ ਛੁੱਟੀ, ਸਗੋਂ ਵੱਡਾ ਸੰਸਾ ਖੜ੍ਹਾ ਹੋ ਗਿਆ। ਉਹਨਾਂ ਨੂੰ ਤਾਂ ਮੂੰਹ ਪੈ ਜਾਵੇਗਾ, ਉਹ ਫੇਰ ਵੀ ਆਉਣਗੇ। ਮੀਤਾ ਨਹੀਂ ਆਵੇਗਾ ਤਾਂ ਕੋਈ ਜੀਤਾ ਆ ਜਾਏਗਾ। ਰਕਮ ਦਸ ਹਜ਼ਾਰ ਤੋਂ ਵੀ ਵੱਧ ਹੋ ਜਾਵੇਗੀ। ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ, ਇੱਕ ਲੱਖ, ਕੀ ਕਿਸੇ ਨੇ ਉਹਨਾਂ ਦਾ ਮੂੰਹ ਫੜ ਲੈਣਾ ਹੈ? ਮੁੰਦਰੀ ਲੈ ਕੇ ਤੀਜੇ ਚੌਥੇ ਦਿਨ ਇੱਕ ਕੋਈ ਸਾਦੇ ਜਿਹੇ ਕੱਪੜਿਆਂ ਵਾਲਾ ਮੁੰਡਾ ਸਾਈਕਲ ਉੱਤੇ ਆਇਆ, ਦੁੱਲੇ ਦੀ ਢਾਬ ਆਇਆ ਸੀ ਤੇ ਰਾਮਦਾਸ ਤੋਂ ਦਸ ਹਜ਼ਾਰ ਰੁਪਇਆ ਲੈ ਗਿਆ ਸੀ। ਬਸ ਉਹ ਦਿਨ ਸੋ ਉਹ ਦਿਨ, ਮੁੜ ਕੇ ਬਾਬਿਆਂ ਨੇ ਦੁੱਲੇ ਦੀ ਢਾਬ ਕਦੇ ਰਾਤ ਨਹੀਂ ਕੱਟੀ। ਰਾਤ ਦਾ ਪੱਕਾ ਟਿਕਾਣਾ ਹੁਣ ਉਹਦਾ ਰੋਡੂ ਸ਼ਾਹ ਮੰਡੀ ਸੀ। ਸਵੇਰੇ ਖਾਸਾ ਦਿਨ ਚੜ੍ਹੇ ਕਾਰ ਵਿੱਚ ਡੇਰੇ ਆਉਂਦਾ ਅਤੇ ਆਥਣ ਢਲਦੇ ਹੀ ਮੰਡੀ ਨੂੰ ਚਲਿਆ ਜਾਂਦਾ। ਡੇਰੇ ਤਾਂ ਜਿਵੇਂ ਮਰੀਜ਼ਾਂ ਨੂੰ ਦਵਾਈਆਂ ਦੇਣ ਹੀ ਆਉਂਦਾ ਹੋਵੇ। ਜਦੋਂ ਰਾਮਦਾਸ ਡੇਰੇ ਵੜਦਾ ਤਾਂ ਪਹਿਲਾਂ ਕੁਟੀਆ ਵਿੱਚ ਅੱਧਾ ਘੰਟਾ ਵੀਹ ਮਿੰਟ ਬੈਠਦਾ। ਬਚਿੱਤਰ ਉਹਨੂੰ ਸਾਰੀ ਰਿਪੋਰਟ ਦੇ ਦਿੰਦਾ। ਰਾਤ ਨੂੰ ਕੌਣ ਆਇਆ ਸੀ, ਕੁਛ ਕਹਿ ਕੇ ਤਾਂ ਨਹੀਂ ਗਿਆ ਕੋਈ। ਮੀਤਾ ਫੇਰ ਵੀ ਡੇਰੇ ਆਉਂਦਾ ਰਹਿੰਦਾ ਸੀ। ਇੱਕ ਵਾਰ ਪੁੱਛ ਰਿਹਾ ਸੀ ਕਿ ਬਾਬੇ ਕਦੋਂ ਮਿਲਣਗੇ। ਬਚਿੱਤਰ ਘੜਿਆ ਘੜਾਇਆ ਜਵਾਬ ਦਿੰਦਾ, ਉਹ ਤਾਂ ਹੁਣ ਡੇਰੇ ਘੱਟ ਵੱਧ ਹੀ ਕਦੇ ਆਉਂਦੇ ਨੇ, ਮੰਡੀ ਹੁੰਦੇ ਨੇ ਜਾਂ ਹਰਿਦੁਆਰ ਵਗ ਜਾਂਦੇ ਨੇ। ਮੰਡੀ ਰੋਡੂ ਸ਼ਾਹ ਬਾਬਾ ਰਾਮਦਾਸ ਲਈ ਬਚਾਓ ਸੀ। ਉੱਥੇ ਤਾਂ ਪੁਲਿਸ ਸੀ। ਉਹ ਥਾਣੇਦਾਰ ਨਾਲ ਮੇਲ ਮੁਲਾਕਾਤ ਵੀ ਰੱਖਦਾ ਸੀ। ਫਿਰ ਘਰਾਂ ਵਿੱਚ ਘਰ ਸੀ। ਰਾਤ ਬਰਾਤੇ ਮੰਡੀ ਵਿੱਚ ਕਿਸੇ ਓਪਰੇ ਬੰਦੇ ਦਾ ਡਰ ਨਹੀਂ ਸੀ। ਥੰਮਣ ਵਾਲੇ ਜੱਸੀ ਸਰਪੰਚ ਦਾ ਫਿਰਨੀ ਉਤਲਾ ਬਾਹਰਲਾ ਘਰ ਉਹਨਾਂ ਦਾ ਪੱਕਾ ਅੱਡਾ ਬਣ ਚੁੱਕਿਆ ਸੀ। ਰਾਤ ਨੂੰ ਪਾਲੀ ਕੋਲ ਅਲਬੇਲ ਬਾਹਰਲੇ ਘਰ ਹੀ ਸੌਂਦਾ। ਬਾਹਰਲੇ ਘਰ ਵੀ ਇੱਕ ਰਸੋਈ ਬਣਾ ਰੱਖੀ ਸੀ।
ਗੈਸ ਦਾ ਸਿਲੰਡਰ ਸੀ ਤੇ ਚੁੱਲ੍ਹਾ। ਉਹ ਆਉਂਦੇ ਤਾਂ ਉਹਨਾਂ ਦਾ ਚਾਹ ਪਾਣੀ ਉੱਥੇ ਹੀ ਬਣਦਾ। ਆਟੇ ਦਾ ਗੱਟਾ ਪਿਹਾ ਕੇ ਰੱਖਿਆ ਹੁੰਦਾ। ਆਲੂ, ਗੰਢੇ ਅਤੇ ਲੂਣ ਮਸਾਲਾ ਸਭ ਸੀ। ਦਾਲ, ਸਬਜ਼ੀ ਅਤੇ ਕਈ ਸਾਲਾਂ ਤੋਂ ਹੀ ਰੋਟੀ ਨੇਕ ਬਣਾ ਲੈਂਦਾ। ਨੇਕ ਚਮਿਆਰਾਂ ਦਾ ਮੁੰਡਾ ਸੀ ਅਤੇ ਕਈ ਸਾਲਾਂ ਤੋਂ ਨੇਕ ਹੀ ਹੁਣ ਸਰਪੰਚਾਂ ਦੇ ਪਾਲੀ ਸੀ। ਕਦੇ-ਕਦੇ ਅੰਦਰਲੇ ਘਰੋਂ ਪੱਕੀ ਪਕਾਈ ਰੋਟੀ ਵੀ ਆ ਜਾਂਦੀ। ਜੱਸੀ ਹਾਲੇ ਵੀ ਸਰਪੰਚ ਸੀ। ਪੰਜਾਬ ਦੇ ਹਾਲਾਤ ਖਰਾਬ ਹੋਣ ਕਰਕੇ ਪੰਚਾਇਤ ਚੋਣਾਂ ਹੋਈਆਂ ਨਹੀਂ ਸਨ। ਇਸ ਕਰਕੇ ਜੱਸੀ ਹੀ ਸਰਪੰਚ ਤੁਰਿਆ ਆ ਰਿਹਾ ਸੀ। ਉਹ ਵੀ ਹੁਣ ਪੰਜਾਹ ਨੂੰ ਢੁੱਕਿਆ ਹੋਇਆ ਸੀ। ਨਾ ਬੁੱਢਾ ਨਾ ਜੁਆਨ, ਪਰ ਦੇਹ ਦਾ ਤਕੜਾ ਸੀ। ਉਹਦੀ ਘਰਵਾਲੀ ਕਰਤਾਰ ਕੌਰ ਵੀ ਤਕੜੀ ਪਈ ਸੀ। ਦੂਜੀ ਕੁੜੀ ਗੁਰਮੀਤ ਵੀ ਵਿਆਹ ਦਿੱਤੀ ਸੀ, ਪਰ ਅਲਬੇਲ ਨਹੀਂ ਵਿਆਹਿਆ ਸੀ। ਉਹਦੀ ਉਮਰ ਤੀਹਾਂ ਤੋਂ ਥੱਲੇ-ਥੱਲੇ ਸੀ। ਹਾਲਾਤ ਅਜਿਹੇ ਬਣ ਚੁੱਕੇ ਸਨ ਕਿ ਨਾ ਤਾਂ ਜੱਸੀ ਅਲਬੇਲ ਦੇ ਵਿਆਹ ਬਾਰੇ ਸੋਚਦਾ ਅਤੇ ਨਾ ਅਲਬੇਲ ਨੂੰ ਵਿਆਹ ਕਰਾਉਣ ਦੀ ਲੋੜ ਸੀ। ਉਹਦੇ ਕਾਰਨਾਮੇ ਅਜਿਹੇ ਸਨ ਕਿ ਪਿੰਡ ਦੇ ਲੋਕ ਹੁਣ ਉਹਨੂੰ ਭੂਪਾ ਆਖਦੇ। ਖੋਹ ਕੇ ਲਿਆਂਦੀ ਕੋਈ ਕਾਰ, ਕੋਈ ਮੋਟਰਸਾਈਕਲ ਜਾਂ ਸਕੂਟਰ ਹਮੇਸ਼ਾ ਹੀ ਜੱਸੀ ਦੇ ਬਾਹਰਲੇ ਘਰ ਖੜ੍ਹਾ ਰਹਿੰਦਾ, ਨੀਰੇ ਵਾਲੀ ਸਬਾਤ ਅੰਦਰ, ਜਿਹਨੂੰ ਬਾਹਰੋਂ ਜਿੰਦਾ ਲਾ ਦਿੱਤਾ ਜਾਂਦਾ। ਪੁਲਿਸ ਕਦੇ-ਕਦੇ ਪਿੰਡ ਆਉਂਦੀ ਤਾਂ ਜੱਸੀ ਦੇ ਬਾਹਰਲੇ ਘਰ ਕਦੇ ਨਹੀਂ ਜਾਂਦੀ ਸੀ। ਸਾਰੇ ਪਿੰਡ ਨੂੰ ਪਤਾ ਸੀ ਕਿ ਹਰ ਰੋਜ਼ ਰਾਤ ਨੂੰ ਉੱਥੇ ਮਾੜੇ ਬੰਦੇ ਆਉਂਦੇ ਹਨ। ਰੋਟੀ ਪਾਣੀ ਸਰਪੰਚ ਦੇ ਘਰੋਂ ਆਉਂਦਾ ਹੈ। ਤੜਕੇ ਪੌ ਫਟਦੀ ਨਾਲ ਹੀ ਉਹ ਕਿਧਰੇ ਤੁਰ ਜਾਂਦੇ ਹਨ। ਇਲਾਕੇ ਵਿੱਚ ਹੁੰਦੀਆਂ ਵਾਰਦਾਤਾਂ ਦੀ ਸਾਰੀ ਸਕੀਮ ਪਹਿਲਾਂ ਜੱਸੀ ਸਰਪੰਚ ਦੇ ਬਾਹਰਲੇ ਘਰ ਤਿਆਰ ਹੁੰਦੀ ਹੈ।